ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਅੱਜ ਜਿਹੜਾ ਇੱਕ ਇਮਰਾਨ ਹੁਸੈਨ ਦੇ ਕੇਸ ਦੇ ਵਿੱਚ ਇੱਕ ਲੈਟਰ ਜਿਹੜੀ ਜਾਰੀ ਹੋਈ ਹੈ, ਸ਼ਾਇਦ ਬਹੁਤ ਸਾਰੇ ਭੈਣ ਭਰਾਵਾਂ ਨੇ ਕੁਝ ਆਡੀਓ ਵੀ ਸੁਣ ਲਈਆਂ ਹੋਣੀਆਂ। ਤੇ ਇਹ ਜਿਹੜਾ ਇਮਰਾਨ ਹੁਸੈਨ ਦੇ ਸੰਬੰਧ ਦੇ ਵਿੱਚ ਇੱਕ ਲੈਟਰ ਆਈ ਹੈ ਵਿਭਾਗ ਵੱਲੋਂ, ਉਹਦਾ ਪੰਜਾਬੀ ਵਰਜਨ ਆਪਾਂ ਨੂੰ ਪੰਜਾਬੀ ਦੇ ਵਿੱਚ ਕਨਵਰਟ ਕੀਤਾ। ਸੋ ਪੰਜਾਬੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਪੜਤਾਲ ਕਰਕੇ ਜਿਹੜਾ ਆਪਾਂ ਉਹ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੋ ਜਿਹੜਾ ਵੀ ਭੈਣ ਭਰਾ ਵੀਡੀਓ ਤੇ ਪਹਿਲੀ ਵਾਰ ਹੈ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਇਹਦੇ ਨਾਲ ਨਾਲ ਹੀ ਆਪਾਂ ਜਿਹੜਾ ਹੈਗਾ ਰਿਸ਼ਤੇ ਘਰ ਦੇ ਬਾਹਰ, ਉਹ ਆਪਾਂ ਚੈਨਲ ਸ਼ੁਰੂ ਕੀਤਾ, ਜਿਹਦੇ ਵਿੱਚ ਹਰ ਪ੍ਰਕਾਰ ਦੇ ਜਿਹੜੇ ਰਿਸ਼ਤੇ ਆਪਾਂ ਸਾਂਝੇ ਕਰਦੇ ਹਾਂ ਤੁਹਾਡੇ ਨਾਲ, ਕਿਉਂਕਿ ਅੱਜ ਦੇ ਸਮੇਂ 'ਚ ਸਭ ਤੋਂ ਵੱਡੀ ਲੋੜ ਜੇਕਰ ਮੈਂ ਕਹਿ ਲਈ ਤਾਂ ਆਪਾਂ ਉਹ ਦੋਸਤੋ ਆਪਣਾ ਲਾਈਫ ਪਾਰਟਨਰ ਚੁਣਦੇ ਹਾਂ, ਠੀਕ ਹੈ। ਕਿਉਂਕਿ ਦੇਖਦੇ ਹਾਂ ਬਹੁਤ ਸਾਰੇ ਭੈਣ ਭਰਾਵਾਂ ਦੇ ਇਸ ਤਰ੍ਹਾਂ ਦੇ ਮਤਲਬ ਕਹਿ ਦਈਏ ਵੀ ਸੁਝਾਅ ਆਉਂਦੇ ਆ ਜਾਂ ਸਵਾਲ ਆਉਂਦੇ ਆ, ਚੰਗੇ ਘਰਾਂ ਦੇ ਰੈਪਿਊਟਡ ਵੱਡੇ ਵੱਡੇ ਅਹੁਦਿਆਂ ਦੇ ਉੱਪਰ, ਫਿਰ ਵੀ ਉਹਨਾਂ ਨੂੰ ਰਿਸ਼ਤਾ ਨਹੀਂ ਹੋ ਰਿਹਾ। ਸੋ ਆਪਣੀ ਇੱਕ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਜੇਕਰ ਕਿਸੇ ਭੈਣ ਭਰਾ ਦਾ ਘਰ ਵਸਦਾ ਤਾਂ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਸੋ ਇਸ ਤੋਂ ਬਾਅਦ ਰੁਖ ਕਰਦੇ ਹਾਂ ਦੋਸਤੋ, ਅੱਜ ਦਾ ਆਪਣਾ ਟੌਪਿਕ ਹੈ, ਠੀਕ ਹੈ ਜੀ, ਇਮਰਾਨ ਹੁਸੈਨ ਦੇ ਕੇਸ ਵਿੱਚ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਇਮਰਾਨ ਹੁਸੈਨ ਕੇਸ, ਫਿਰ ਦਵਿੰਦਰ ਖੇੜਾ, ਫਿਰ ਗੁਰਪ੍ਰੀਤ ਸਿੰਘ, ਇਸ ਤਰ੍ਹਾਂ ਕਰਕੇ ਸਾਰੇ ਜਿਹੜੇ ਕੇਸਾਂ ਦੇ ਆਰਡਰ ਜਿਹੜੇ ਉਹ ਜਲਦੀ ਹੋਣ ਜਾ ਰਹੇ ਆ, ਠੀਕ ਹੈ ਜੀ। ਤਕਰੀਬਨ ਤੁਸੀਂ ਕਹਿ ਲਓ ਵੀ 15 ਫਰਵਰੀ ਤੱਕ ਸਾਰੇ ਕੇਸਾਂ ਦੇ ਆਰਡਰ ਆ ਜਾਣਗੇ। ਹੁਣ ਇਹ ਆਰਡਰ ਹੈ ਕਿਸ ਚੀਜ਼ ਦੇ ਆ, ਠੀਕ ਹੈ ਜੀ। ਸੋ ਫਿਲਹਾਲ ਇਹਨੂੰ ਆਪਾਂ ਖੁਸ਼ਖਬਰੀ ਵੀ ਕਹਿ ਸਕਦੇ ਹਾਂ ਤੇ ਜਿਵੇਂ ਕਹਿੰਦੇ ਵੀ ਇਹਨੂੰ ਪੱਕੀ ਖੁਸ਼ਖਬਰੀ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਵਿਭਾਗ ਵੱਲੋਂ ਹਜੇ ਤੱਕ ਛੇਵਾਂ ਪੇ ਸਕੇਲ ਨਹੀਂ ਦਿੱਤਾ ਗਿਆ। ਸਿਰਫ ਵਿਭਾਗ ਵੱਲੋਂ ਇਹ ਕੀਤਾ ਗਿਆ ਹੈ ਕਿ ਪੰਜਵੀਂ ਦੀ ਬੇਸਿਕ ਪਲੱਸ 2000, ਸੌਰੀ, 221% ਡੀਏ ਤੇ 7th pay scale ਦੇ ਵਿੱਚ ਜਿਹੜਾ 42% ਜਿਹੜਾ ਉਹ ਡੀਏ ਤੇ HRA ਵਗੈਰਾ 8% ਜਿਹੜਾ ਬਾਕੀ ਚੱਲ ਰਿਹਾ। ਉਹ ਆਪਾਂ ਇਹਦੇ ਨਾਲ ਇੱਕ ਪਹਿਲਾਂ ਵੀਡੀਓ ਵੀ ਸਾਂਝੀ ਕੀਤੀ ਸੀ, ਜਿਹਦੇ ਵਿੱਚ ਆਪਾਂ ਤੁਹਾਨੂੰ ਮੋਟਾ ਮੋਟਾ ਦੱਸਿਆ ਸੀ ਕਿ ਜੇਕਰ ਇਹ ਪੇ ਸਕੇਲ ਲਾਗੂ ਹੁੰਦਾ ਤਾਂ ਤੁਹਾਡੀ ਜਿਹੜੀ ਤਨਖਾਹ ਸੈਲਰੀ ਬਣਦੀ ਹੈ ਦੋਸਤੋ, ਉਹ 57 58 ਹਜ਼ਾਰ ਦੇ ਲਗਭਗ ਜਿਹੜੀ ਉਹ ਬਣਦੀ ਹੈ, ਠੀਕ ਹੈ ਜੀ। ਸੋ ਉਸ ਵੀਡੀਓ ਨੂੰ ਬਹੁਤ ਸਾਰੇ ਜਿਹੜਾ ਪਿਆਰ ਤੁਸੀਂ ਦਿੱਤਾ। ਸੋ ਇਹਦੇ ਵਿੱਚ ਵੀ ਹੁਣ ਦੋਸਤੋ ਇਹੀ ਗੱਲ ਕਹੀ ਗਈ ਹੈ, ਇਹਦੇ SPEAKING ORDER ਜਾਰੀ ਹੋ ਚੁੱਕੇ ਹੈ, ਠੀਕ ਹੈ। ਜਲਦੀ ਹੀ ਜਿਹੜੇ ਬਾਕੀ ਰਹਿੰਦੇ ਆ ਕੇਸਾਂ ਦੇ ਵਿੱਚ, ਦਵਿੰਦਰ ਖੇੜਾ, ਇਮਰਾਨ, ਸੌਰੀ, ਆਪਣਾ ਗੁਰਪ੍ਰੀਤ ਸਿੰਘ ਤੇ ਜਿਹੜੇ ਹੋਰ ਕੇਸ ਰਹਿੰਦੇ ਆ। ਪਰ ਇਹ ਦੋਸਤੋ ਤੁਹਾਡੀ ਜਾਣਕਾਰੀ ਵਾਸਤੇ ETT cadre ਦੇ ਉੱਪਰ ਲਾਗੂ ਹੋ ਚੁੱਕਿਆ, ਠੀਕ ਹੈ। ਥੋੜ੍ਹੀ ਜਿਹੀ ਸੂਚਨਾ ਮਿਲੀ ਸੀ ਕਿ ਇਸ ਵਾਰ ਜਿਹੜੀ ETT cadre ਦੀ ਕਹਿ ਦਈਏ ਵੀ ਸੈਲਰੀ ਬਣਨ ਜਾ ਰਹੀ ਹੈ, ਉਹ 5th plus 221% DA ਤੇ ਬਾਕੀ ਜਿਹੜਾ 7ਵੇਂ ਪੇ ਸਕੇਲ ਦੇ ਅਕੋਰਡਿੰਗ ਬਣਦੀ ਆ ਰਹੀ ਆ, ਜਿਹਦੇ ਅਕੋਰਡਿੰਗ ਜੇਕਰ ਗੱਲ ਕਰੀਏ ਤਾਂ 51 ਦੇ ਪਲੱਸ ਜਿਹੜੀ ਉਹਨਾਂ ਦੀ ਸੈਲਰੀ ਬਣੂਗੀ, ਜਿਹੜੀ ਜਦ ਕਿ 43 ਦੇ ਲਗਭਗ ਆਉਂਦੀ ਸੀ, ਠੀਕ ਹੈ ਜੀ। ਹਾਲਾਂਕਿ ਛੇਵੇਂ ਤੋਂ ਘੱਟ ਹੈ, ਪਰ 7th ਤੋਂ, ਸੱਤਵੇਂ ਤੋਂ ਜ਼ਿਆਦਾ, ਠੀਕ ਹੈ ਜੀ। ਇਹ ਇਹਦੀ ਜਿਹੜੀ ਖਾਸ ਜਾਣਕਾਰੀ ਹੈ। ਹੁਣ ਦੋਸਤੋ ਇਹ ਹੈ ਵੀ ਇਹਨਾਂ ਦੇ SPEAKING ORDER ਜਾਰੀ ਹੋ ਗਏ। ਹਾਲਾਂਕਿ ਇਹ ਉਹੀ ਸਾਰਾ ਕੁਝ ਲਿਖਿਆ ਵੀ ਇਹ ਕਦੋਂ ਹੋਇਆ ਜੀ, ਪਟੀਸ਼ਨਰ ਸੌਰਵ ਸ਼ਰਮਾ ਨਾਲ ਮੈਚ ਕਰਦੇ ਆ, ਜਿਨ੍ਹਾਂ ਦੇ ਉੱਪਰ 10 334 800 5000 ਗ੍ਰੇਡ ਪੇ, ਫਿਰ ਉਸ ਤੋਂ ਬਾਅਦ 12% ਜਿਹੜਾ ਵਿਆਜ। ਪਰ ਹਾਲਾਂਕਿ ਇਹ 'ਚ ਇਹ ਗੱਲ ਹੈ ਕਿ ਜਿਹੜੇ ਵਿਭਾਗ ਜਾਂ ਪਟੀਸ਼ਨਰ ਨੇ, ਉਹਨਾਂ ਨੇ ਵਿਆਜ ਦੀ ਕੋਈ ਮੰਗ ਨਹੀਂ ਕੀਤੀ, ਸਿਰਫ ਉਹਨਾਂ ਦੀ ਇਹ ਮੰਗ ਹੈ ਕਿ ਜਿਹੜੇ ਉਹਨਾਂ ਦੇ ਬਣਦੇ ਹੱਕ ਹੈ ਉਹਨਾਂ ਨੂੰ ਦੇ ਦਿੱਤੇ ਜਾਣ। ਸੋ ਉਸੇ ਥਾਂ ਦੇ ਵਿੱਚ ਆਹ ਸਾਰਾ ਤੁਸੀਂ ਦੇਖ ਸਕਦੇ ਹੋ, ਚਾਹੇ ਸਕਰੀਨਸ਼ਾਟ ਲੈ ਸਕਦੇ ਹੋ। ਇਸ ਪੜਤਾਲ ਕਰਨ ਤੋਂ ਬਾਅਦ ਇਹਦੇ ਵਿੱਚ ਇੱਕ ਮੇਨ ਇੱਕ ਪੁਆਇੰਟ ਹੈ, ਠੀਕ ਹੈ ਜੀ, ਸੋ ਜੋ ਕਿ ਨਿਯਮ ਪੰਜਵੇਂ ਦੇ ਵਿੱਚ ਹੈ, ਠੀਕ ਹੈ ਜੀ। ਸੋ ਉਹਦੇ ਵਿੱਚ ਇਹ ਹੈ ਕਿ 2021 ਦੇ ਅਨੁਸਾਰ, ਜੋ ਕਿ ਪੰਜਾਬ ਰਾਜ ਦੁਆਰਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਕਿ 17/7/20 ਵਾਲਾ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਮਤਲਬ ਇਸ ਦੇ ਲਾਗੂ ਨਹੀਂ ਹੁੰਦਾ, ਉਹ ਇੱਕ ਤਰ੍ਹਾਂ ਦਾ ਖਾਰਜੀ ਕੀਤਾ ਗਿਆ, ਠੀਕ ਹੈ ਜੀ। ਸੋ ਨਿਯਮ ਹੈਗਾ ਜੀ ਪੰਜਵਾਂ, ਠੀਕ ਹੈ ਜੀ। ਆ ਜਿਹੜਾ 5.1 ਤੁਸੀਂ ਦੇਖ ਸਕਦੇ ਹੋ, ਸਰਕਾਰ ਦਾ ਫੈਸਲਾ ਹੁਣ ਇਹ ਹੈ, ਜਾਂਚ ਤੋਂ ਬਾਅਦ ਸਰਕਾਰ ਨੇ ਫੈਸਲਾ ਕੀਤਾ ਕਿ ਸੌਰਵ ਸ਼ਰਮਾ ਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਰਾਜ ਫੈਸਲੇ ਦੇ ਆਧਾਰ ਤੇ ਫੈਸਲੇ ਕੀਤੇ ਗਏ ਮਾਮਲਿਆਂ ਵਿੱਚ ਤਨਖਾਹ ਦੀ ਮੁੜ ਨਿਰਧਾਰਨ ਕੀਤੀ ਜਾਣੀ ਹੈ, ਠੀਕ ਹੈ ਜੀ। ਸੋ ਇਹਨਾਂ ਨੇ ਕੀ ਕੀਤਾ ਹੁਣ? ਨਿਰਧਾਰਤ ਤਨਖਾਹ ਸੱਤਵੇਂ ਸੀਪੀਸੀ ਦੀ ਤਰਜ਼ ਤੇ ਸੂਚਿਤ ਤਨਖਾਹ ਸਕੇਲ ਤੋਂ ਘੱਟ ਹੈ, ਤਾਂ ਤਨਖਾਹ ਸੱਤਵੀਂ ਸੀਪੀ ਤਨਖਾਹ ਦੇ ਅਨੁਸਾਰ ਸਖਤੀ ਨਾਲ ਨਿਰਧਾਰਤ ਕੀਤੀ ਜਾਵੇ, ਜੋ ਕਰਮਚਾਰੀ ਲਈ ਵਧੇਰੇ ਲਾਭਦਾਇਕ ਹੈ। ਹੁਣ ਦੇਖ ਦੋਸਤੋ, ਜੇਕਰ ਸੱਤਵੇਂ ਦੇ ਅਕੋਰਡਿੰਗ ਬਣਦੀ ਤਾਂ ਸੱਤਵੇਂ ਦੇ ਅਕੋਰਡਿੰਗ ਘੱਟ ਹੈ। ਇਸੇ ਕਰਕੇ ਛੇਵੇਂ ਪੇ ਸਕੇਲ ਜਿਹੜਾ ਵਿਭਾਗ ਤੋਂ ਮੰਗਿਆ ਸੀ, ਸੋ ਉਸ ਦੇ ਅਧੀਨ, ਹਾਲਾਂਕਿ ਬਿਲਕੁਲ ਐਂਡ ਦੇ ਉੱਪਰ ਆਪਾਂ ਆ ਜੀ ਦੋਸਤੋ, ਇਹ ਲਾਸਟ ਪੱਤਰ ਹੈ ਉਹਦਾ, ਜਿਹੜਾ ਤੁਸੀਂ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ, ਇਹਦੇ ਵਿੱਚ ਸਾਰਾ ਕਲੀਅਰ ਹੋ ਜਾਣਾ ਹੈ। ਇਸ ਅਨੁਸਾਰ ਮਾਨਯੋਗ ਹਾਈ ਕੋਰਟ ਦੁਆਰਾ 14/10/24 ਨੂੰ ਪਾਸ ਕੀਤੇ ਗਏ ਆਦੇਸ਼ਾਂ ਦੀ ਪਾਲਣਾ ਵਿੱਚ ਸਮਰੱਥ ਅਥਾਰਟੀ ਭਾਵ ਵਿੱਤ ਵਿਭਾਗ ਪੰਜਾਬ ਦੁਆਰਾ ਜਾਰੀ ਕੀਤੇ ਗਏ 5/1/26, ਤਾਂ ਤੁਸੀਂ ਦੇਖਿਆ ਕਿ 5/1/26 ਨੂੰ ਇੱਕ ਪੱਤਰ ਜਾਰੀ ਹੋਇਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਹਨਾਂ ਨੂੰ ਚਲੋ ਜੀ ਛੇਵਾਂ ਨਹੀਂ ਤਾਂ 221% ਡੀਏ ਦੇ ਦਿੱਤਾ ਜਾਵੇ, ਠੀਕ ਹੈ ਜੀ, ਸੱਤਵੀਂ ਪੇ ਸਕੇਲ ਦੇ ਅਕੋਰਡਿੰਗ। ਤਾਂ 5/1/2026 ਨੂੰ ਉਪਰੋਕਤ ਨਿਰਦੇਸ਼ਾਂ ਦੀ ਰੋਸ਼ਨੀ ਵਿੱਚ ਪਟੀਸ਼ਨਰ ਦੀ ਤਨਖਾਹ 5/1/26 ਨੂੰ ਉਕਤ ਨਿਰਦੇਸ਼ ਦੇ ਪੈਰਾ 5 ਵਿੱਚ ਦਰਜ ਹਦਾਇਤਾਂ ਅਨੁਸਾਰ, ਠੀਕ ਹੈ, ਜਿਹੜਾ ਉੱਪਰ ਤੁਹਾਨੂੰ ਆਪਾਂ 5.1 ਜਿਹੜਾ ਪੈਰਾ ਪੜ੍ਹਾਇਆ ਦੋਸਤੋ, ਉਹਦੇ ਅਨੁਸਾਰ ਮੁੜ ਸਖਤੀ ਨਾਲ ਨਿਰਧਾਰਤ ਕੀਤੀ ਜਾਵੇ। ਭਾਵ ਇਹ ਹੈ ਕਿ ਹੁਣ ਉਹਨਾਂ ਨੂੰ ਦੁਬਾਰਾ ਰਿਵਾਈਜ਼ ਕਰਕੇ ਜਿਹੜਾ ਉਹਦੀ ਤਨਖਾਹ ਪਾਈ ਜਾਣੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਿਭਾਗ ਵੱਲੋਂ ਤੁਹਾਨੂੰ ਤਨਖਾਹ ਮਿਲੂਗੀ, ਉਹ 5 ਪਲੱਸ 221% ਡੀਏ ਤੇ ਸੱਤਵੇਂ ਦੇ ਪੇ ਸਕੇਲ ਦੇ ਅਕੋਰਡਿੰਗ ਹੀ ਮਿਲਣ ਜਾ ਰਹੀ ਹੈ ਫਿਲਹਾਲ, ਕਿਉਂਕਿ ਜਿਹੜਾ 5/1/2026 ਨੂੰ ਲੈਟਰ ਆਇਆ ਸੀ ਉਸ ਦੇ ਅਕੋਰਡਿੰਗ, ਠੀਕ ਹੈ ਜੀ। ਸੋ ਇਹ ਸੀ ਜਾਣਕਾਰੀ ਦੋਸਤੋ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਸੀ ਕਿ ਜਿਹੜਾ ਪੱਤਰ ਆਇਆ ਵੀ ਕਿਸ ਤਰ੍ਹਾਂ ਦਾ ਆਇਆ, ਕੋਈ ਸਮਝ ਤੋਂ ਥੋੜ੍ਹਾ ਪਰੇ ਸੀ, ਇਸ ਕਰਕੇ ਤੁਹਾਨੂੰ ਪੰਜਾਬੀ ਅਨੁਵਾਦ ਕਰਕੇ ਵੀ ਆਪਾਂ ਦੱਸਤਾ, ਠੀਕ ਹੈ, ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਤਾਂ ਅਸਲ ਵਿੱਚ ਇਹ ਹੈ ਵੀ ਇਹਨਾਂ ਨੇ 5/1 ਦੇ ਅਕੋਰਡਿੰਗ ਫਿਲਹਾਲ ਸੱਤਵੇਂ ਪੇ ਸਕੇਲ 'ਚ ਜਿਹੜੀ ਤੁਹਾਡੀ ਉਹ 221% ਡੀਏ ਉਹ ਮੰਨ ਲਿਆ, ਠੀਕ ਹੈ ਜੀ। ਤੇ ਬਾਕੀ ਜਿਹੜੀ ਰਹੀ ਗੱਲ ਛੇਵੇਂ ਪੇ ਸਕੇਲ ਦੀ ਦੋਸਤੋ, ਉਹ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਸੀ ਕਿ ਜ਼ਮੀਨੀ ਤੇ ਕਾਨੂੰਨੀ ਸੰਘਰਸ਼ ਉਹ ਲਗਾਤਾਰ ਉਸੇ ਤਰ੍ਹਾਂ ਹੀ ਜਾਰੀ ਰਹੂਗਾ, ਠੀਕ ਹੈ ਜੀ। ਅਸਲ ਵਿੱਚ ਜੇਕਰ ਛੇਵਾਂ ਪੇ ਸਕੇਲ ਲਾਗੂ ਹੁੰਦਾ, ਫਿਰ ਤੁਹਾਡੀ ਤਨਖਾਹ ਜਿਹੜੀ ਉਹ ਬੱਲੇ ਬੱਲੇ ਆ, ਨਹੀਂ ਫਿਲਹਾਲ ਤਾਂ ਫਿਰ ਵੀ 5-7 ਹਜ਼ਾਰ ਦਾ ਘਾਟਾ ਹਜੇ ਵੀ ਤੁਹਾਨੂੰ ਜਿਹੜਾ ਇਸ ਦੇ ਵਿੱਚ ਪੈ ਰਿਹਾ। ਪਰ ਜਿਵੇਂ ਕਹਿੰਦੇ, ਜਾਂਦੇ ਚੋਰ ਦੀ ਲੰਗੋਟੀ ਸਹੀ, ਫਿਲਹਾਲ ਇਸ ਨਾਲ ਕੰਮ ਚਲਾਓ, ਪਰ ਜ਼ਮੀਨੀ ਤੇ ਸੰਘਰਸ਼ੀ ਜਿਹੜਾ ਕਾਨੂੰਨੀ ਸੰਘਰਸ਼ ਉਹ ਲੜਦੇ ਰਹੋ, ਕਿਉਂਕਿ ਜਿੱਤ ਲੜਦੇ ਲੋਕਾਂ ਦੀ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦਿਆ ਕਰੋ। ਧੰਨਵਾਦ।